ਬਿਹਾਰ ਦੇ ਔਰੰਗਾਬਾਦ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਨਾ ਸਿਰਫ ਹੈਰਾਨ ਕਰ ਦੇਣ ਵਾਲਾ ਬਲਕਿ ਪਰੇਸ਼ਾਨ ਕਰ ਦੇਣ ਵਾਲਾ ਇੱਕ ਗੰਭੀਰ ਮਾਮਲਾ ਸਾਹਮਣੇ ਆਇਆ। ਇਸ ਮਾਮਲੇ ਦੇ ਵਿੱਚ ਇੱਕ ਲੜਕੀ ਨੇ ਆਪਣੇ ਹੀ ਪਤੀ ਨੂੰ ਮਰਵਾ ਦਿੱਤਾ। ਮਰਵਾਇਆ ਵੀ ਕੁਝ ਇਸ ਤਰੀਕੇ ਦੇ ਨਾਲ ਹੈ ਕਿਉਂਕਿ ਉਸਦੇ ਨਜਾਇਜ਼ ਸਬੰਧ ਦੱਸੇ ਜਾ ਰਹੇ ਨੇ ਆਪਣੇ ਹੀ ਫੁੱਫੜ ਦੇ ਨਾਲ। ਔਰ ਇਸ ਲੜਕੀ ਦਾ ਜੋ ਭਾਂਡਾਫੋੜ ਹੋ ਗਿਆ ਸੀ ਪਿਛਲੇ ਕੁਝ ਸਮਾਂ ਪਹਿਲਾਂ, ਤੇ ਪਰਿਵਾਰਕ ਮੈਂਬਰਾਂ ਨੇ ਇਸ ਲੜਕੀ ਦਾ ਵਿਆਹ ਫਿਕਸ ਕਰ ਦਿੱਤਾ ਸੀ। ਵਿਆਹ ਵੀ ਹੋ ਗਿਆ, ਪਹਿਲਾਂ ਫਿਕਸ ਹੋਇਆ ਫਿਰ ਵਿਆਹ ਵੀ ਕਰ ਦਿੱਤਾ ਗਿਆ। ਔਰ ਵਿਆਹ ਦੇ ਕਰੀਬ 40-50 ਦਿਨਾਂ ਦੇ ਅੰਦਰ ਅੰਦਰ ਹੀ ਇਸ ਲੜਕੀ ਨੇ ਆਪਣੇ ਘਰ ਵਾਲੇ ਨੂੰ ਮਰਵਾ ਦਿੱਤਾ ਔਰ ਸਾਥ ਦਿੱਤਾ ਫੁੱਫੜ ਨੇ। ਔਰ ਤੁਹਾਨੂੰ ਦੱਸਦੇ ਹਾਂ, ਇਹ ਲੜਕੀ ਦੀ ਉਮਰ 30-32 ਸਾਲ ਹੈ ਔਰ ਆਪਣੇ ਤੋਂ ਦੁੱਗਣੀ ਉਮਰ ਦੇ ਸ਼ਖਸ ਦੇ ਨਾਲ, ਜੀਵਨ ਸਿੰਘ ਉਸ ਦਾ ਨਾਮ ਹੈ, ਉਮਰ ਕਰੀਬ 60 ਸਾਲ ਹੈ, ਉਸ ਦੇ ਨਾਲ ਪ੍ਰੇਮ ਪ੍ਰਸੰਗ ਸੀ ਇਸ ਲੜਕੀ ਦੇ। ਤੇ ਉਹ ਲੜਕੀ ਵੀ ਹੈ ਜੋ ਦੱਸਿਆ ਜਾ ਰਿਹਾ, ਹੁਣ ਤੱਕ ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਹੈ, ਲੜਕੀ ਦੱਸ ਰਹੀ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਆਪਣੇ ਫੁੱਫੜ ਦੇ ਘਰੇ ਹੀ ਰਹਿ ਰਹੀ ਸੀ। ਔਰ ਦੱਸਿਆ ਜਾ ਰਿਹਾ ਕਿ ਪਿਛਲੇ ਕਰੀਬ 15 ਸਾਲਾਂ ਦੇ ਵਿੱਚੋਂ ਇਹ ਆਪਣੇ ਫੂਫੇ ਨੂੰ ਪਸੰਦ ਕਰਦੀ ਸੀ ਤੇ ਉਸ ਦੇ ਨਾਲ ਹੀ ਰਿਲੇਸ਼ਨ ਦੇ ਵਿੱਚ ਆ ਗਈ ਸੀ। ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਲੱਗੀ, ਪਰ ਇੱਕ ਦਿਨ ਜੋ ਫੁੱਫੜ ਹੈ ਉਹਦੀ ਘਰਵਾਲੀ ਨੂੰ ਪਤਾ ਚੱਲ ਜਾਂਦਾ ਹੈ ਕਿ ਦਾਲ ਦੇ ਵਿੱਚ ਕੁਝ ਕਾਲਾ ਹੈ। ਤੇ ਫਿਰ ਕੀ ਕਰਦੀ ਹੈ, ਜੋ ਮਹਿਲਾ ਹੁੰਦੀ ਹੈ ਉਹ ਇਸ ਦੇ ਲੜਕੀ ਦੇ ਘਰ ਵਾਲਿਆਂ ਨੂੰ ਦੱਸਦੀ ਹੈ ਕਿ ਇਹ ਠੀਕ ਨਹੀਂ ਹੈ, ਇਹ ਚਰਿੱਤਰਹੀਨ ਹੈ, ਇਸ ਕਰਕੇ ਇਹਨੂੰ ਤੁਸੀਂ ਆਪਣੇ ਘਰੇ ਲੈ ਜਾਓ। ਤੇ ਮਾਪੇ ਵੀ ਇਸ ਲੜਕੀ ਨੂੰ ਘਰੇ ਲੈ ਜਾਂਦੇ ਨੇ। ਲੜਕੀ ਦਾ ਨਾਮ ਗੂੰਜਾ ਹੈ। ਗੂੰਜਾ ਨੂੰ ਘਰੇ ਲੈ ਜਾਂਦੇ ਨੇ, ਵਿਆਹ ਫਿਕਸ ਕਰ ਦਿੱਤਾ ਜਾਂਦਾ ਹੈ। ਤੇ ਜਿਵੇਂ ਹੀ ਵਿਆਹ ਫਿਕਸ ਕਰ ਦਿੱਤਾ ਜਾਂਦਾ ਹੈ ਤੇ ਸੱਤ ਫੇਰੇ ਹੋ ਰਹੇ ਹੁੰਦੇ ਨੇ, ਗਲ ਦੇ ਵਿੱਚ ਵਰਮਾਲਾ ਪਾਈ ਜਾ ਰਹੀ ਹੁੰਦੀ ਹੈ। ਲੋਕਾਂ ਨੂੰ ਲੱਗਦਾ ਸੀ ਕਿ ਸਭ ਕੁਝ ਠੀਕ ਹੋ ਜਾਵੇਗਾ, ਜਿਨ੍ਹਾਂ ਜਿਨ੍ਹਾਂ ਨੂੰ ਵੀ ਇਹਨਾਂ ਦੇ ਬਾਰੇ ਪਤਾ ਸੀ, ਪਰ ਠੀਕ ਤਾਂ ਕੀ ਹੋਣਾ ਸੀ। ਗੂੰਜਾ ਉਸ ਵੇਲੇ ਖੁਸ਼ ਨਹੀਂ ਸੀ, ਉਹ ਇੱਕ ਦਬਾਅ ਦੇ ਵਿੱਚ ਸੀ ਤੇ ਉਹੀ ਦਬਾਅ ਦੇ ਵਿੱਚ ਉਹ ਉਸ ਵੇਲੇ ਪਲੈਨਿੰਗ ਕਰ ਰਹੀ ਸੀ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਮੇਰਾ ਪਤੀ ਹੈ ਪ੍ਰਿਯਾਂਸ਼ੂ, ਜਿਹਦੇ ਨਾਲ ਵਿਆਹ ਕਰਾਇਆ ਜਾ ਰਿਹਾ ਹੈ, ਉਸ ਦੀ ਹੱਤਿਆ ਕਿਵੇਂ ਕਰਨੀ ਹੈ। ਤੇ ਇਸ ਹੱਤਿਆ ਦੀ ਸਾਜ਼ਿਸ਼ ਜਿਹੜੀ ਲੜਕੀ ਗੂੰਜਾ ਘੜ ਰਹੀ ਸੀ, ਹੈਲਪ ਕੀਤੀ ਉਸੇ ਦੇ ਜੀਜੇ ਜੀਵਨ ਸਿੰਘ ਨੇ। ਦੋਨਾਂ ਨੇ ਮਿਲ ਕੇ ਸ਼ੂਟਰਾਂ ਨੂੰ ਹਾਇਰ ਕੀਤਾ ਤੇ ਸ਼ੂਟਰਾਂ ਨੂੰ ਹਾਇਰ ਕੀਤਾ। ਜਿਵੇਂ ਹੀ ਇਸ ਦਾ ਪਤੀ ਪ੍ਰਿਯਾਂਸ਼ੂ ਇੱਥੇ ਵਾਪਸ ਆ ਰਿਹਾ ਸੀਗਾ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਦੇ ਵਿੱਚ, ਵਾਰਾਣਸੀ ਤੋਂ ਜਦ ਵਾਪਸ ਆ ਰਿਹਾ ਸੀ, ਤਾਂ ਇਸਨੇ ਲੜਕੀ ਨੇ, ਗੂੰਜਾ ਨੇ ਸਾਰੀ information, live location, live tracking ਕਰਕੇ ਕਿ ਮੇਰਾ ਪਤੀ ਕਿੱਥੇ ਹੈ, ਕਿਹੜੇ ਕੱਪੜਿਆਂ ਦੇ ਵਿੱਚ ਹੈ, ਕਿੰਨੇ ਵਜੇ ਆਂਦਾ ਹੈ, ਕਿੱਥੋਂ ਆਂਦਾ ਹੈ, ਕਿੰਨੇ ਵਜੇ ਜਾਂਦਾ ਤੇ ਕਿੱਥੇ ਜਾਂਦਾ ਹੈ, ਇਸ ਦੀ ਪੂਰੀ ਜਾਣਕਾਰੀ ਉਹਨਾਂ ਸ਼ੂਟਰਾਂ ਨੂੰ ਦੇ ਦਿੱਤੀ। ਸ਼ੂਟਰ ਪ੍ਰਿਯਾਂਸ਼ੂ ਦੇ ਪਿੱਛੇ ਲੱਗ ਗਏ ਔਰ ਉਹਨਾਂ ਸ਼ੂਟਰਾਂ ਨੇ ਪ੍ਰਿਯਾਂਸ਼ੂ ਦੀ ਹੱਤਿਆ ਕਰ ਦਿੱਤੀ ਗੋਲੀ ਮਾਰ ਕੇ। ਤੇ ਪੁਲਿਸ ਨੇ ਵੀ ਵੱਖੋ ਵੱਖਰੀਆਂ ਟੀਮਾਂ ਬਣਾਈਆਂ ਤੇ ਪੁਲਿਸ ਨੇ ਪ੍ਰਿਯਾਂਸ਼ੂ ਦੇ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ। ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਨੇ ਫਿਰ ਦੱਸਿਆ ਕਿ ਅਸੀਂ ਗੋਲੀ ਕਿਹਦੇ ਕਹਿਣ ਤੇ ਮਾਰੀ ਹੈ। ਤੇ ਜਦੋਂ ਉਹਨਾਂ ਨੇ ਗੂੰਜਾ ਦਾ ਨਾਮ ਲਿੱਤਾ ਤੇ ਪੁਲਿਸ ਨੇ ਗੂੰਜਾ ਨੂੰ ਵੀ ਗ੍ਰਿਫਤਾਰ ਕਰ ਲਿਆ। ਤੇ ਜਿਵੇਂ ਹੀ ਇਹ ਗੱਲ ਗੂੰਜਾ ਦੇ ਫੁੱਫੜ ਨੂੰ ਪਤਾ ਚੱਲਦੀ ਹੈ, ਜੀਵਨ ਸਿੰਘ ਨੂੰ, ਉਹ ਫਰਾਰ ਹੋ ਜਾਂਦਾ ਹੈ। ਜੀਵਨ ਸਿੰਘ ਹਾਲੇ ਵੀ ਫਰਾਰ ਹੈ, ਉਸ ਦੀ ਭਾਲ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ, ਲੇਕਿਨ ਗੂੰਜਾ ਗ੍ਰਿਫਤਾਰ ਹੋ ਚੁੱਕੀ ਹੈ। ਜਿਹੜੇ ਦੋ ਸਾਥੀ ਨੇ, ਇੱਕ ਦਾ ਨਾਮ ਹੈ ਜੈ ਸ਼ੰਕਰ ਤੇ ਦੂਸਰਾ ਇੱਕ ਹੋਰ ਹੈ ਮੁਕੇਸ਼, ਉਹਨਾਂ ਨੂੰ ਗ੍ਰਿਫਤਾਰ ਕਰ ਚੁੱਕੀ ਹੈ ਬਿਹਾਰ ਪੁਲਿਸ। ਤਾਂ ਬਿਹਾਰ ਦੇ ਇੱਕ ਔਰੰਗਾਬਾਦ ਤੋਂ ਇੱਕ ਭਿਆਨਕ ਤਸਵੀਰ ਸਾਹਮਣੇ ਆਈ ਹੈ, ਕਿਸ ਤਰੀਕੇ ਦੇ ਨਾਲ ਇੱਕ ਮਹਿਲਾ ਨੇ ਇਹ ਸਾਰੀ ਸਾਜ਼ਿਸ਼ ਰਚੀ ਹੈ ਆਪਣੇ ਸਗੇ ਫੁੱਫੜ ਦੇ ਨਾਲ ਮਿਲ ਕੇ। ਕਿਉਂ? 60 ਸਾਲ ਦੇ ਫੁੱਫੜ ਦੇ ਪਿਆਰ ਦੇ ਵਿੱਚ ਅੰਨੀ ਹੋ ਗਈ ਸੀ 30-32 ਸਾਲ ਦੀ ਗੂੰਜਾ, ਤੇ ਕਿਸ ਤਰੀਕੇ ਦੇ ਨਾਲ ਆਪਣੇ ਪਤੀ ਦੀ ਹੱਤਿਆ ਕਰਵਾਈ ਤੇ ਉਸ ਤੋਂ ਬਾਅਦ ਕਿਵੇਂ ਇਸ ਦੇ ਸ਼ਾਰਪ ਸ਼ੂਟਰ ਹਾਇਰ ਕੀਤੇ, ਉਹਨਾਂ ਨੇ ਕਿਵੇਂ ਹੱਤਿਆ ਕੀਤੀ, ਪੁਲਿਸ ਨੇ ਕਿਵੇਂ ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਫੁੱਫੜ ਹੋ ਗਿਆ ਫਰਾਰ। ਪੁਲਿਸ ਇਸ ਪੂਰੇ ਮਾਮਲੇ ਦੀ ਜਾਣਕਾਰੀ ਦੇ ਰਹੀ ਹੈ। ਪੁਲਿਸ ਨੇ ਇੱਕ ਇੱਕ ਡਿਟੇਲ ਸਾਡੇ ਨਾਲ ਸ਼ੇਅਰ ਕੀਤੀ ਹੈ, ਮੀਡੀਆ ਨਾਲ ਸ਼ੇਅਰ ਕੀਤੀ ਹੈ। ਤੁਹਾਨੂੰ ਇਹ ਸੁਣਾਉਂਦੇ ਹਾਂ, ਬੜਾ ਹੀ ਰੋਂਗਟੇ ਖੜੇ ਕਰ ਦੇਣ ਵਾਲਾ ਮਾਮਲਾ ਹੈ। ਬਿਲਕੁਲ ਉਸੇ ਤਰੀਕੇ ਦਾ ਇਹ ਮਾਮਲਾ ਹੈ ਜਿਸ ਤਰੀਕੇ ਦੇ ਨਾਲ ਬੰਗਲੌਰ ਦਾ ਸੁਭਾਸ਼ ਅਤੁਲ ਦਾ ਕੇਸ ਹੋਇਆ ਸੀ। ਉਹ ਵੀ ਆਪਣੀ ਪਤਨੀ ਨਿਕਿਤਾ ਤੋਂ ਪਰੇਸ਼ਾਨ ਹੋ ਕੇ ਸੁਸਾਈਡ ਕਰ ਲਿਆ ਸੀ। ਮੇਰਠ ਦਾ ਕੇਸ ਤੁਹਾਨੂੰ ਯਾਦ ਹੋਵੇਗਾ ਸੌਰਭ ਤੇ ਮੁਸਕਾਨ ਦਾ, ਕਿਵੇਂ ਸੌਰਭ ਨੂੰ ਮਾਰ ਕੇ ਮੁਸਕਾਨ ਤੇ ਉਹਦੇ ਸਾਥੀ ਸਾਹਿਲ ਨੇ ਨੀਲੇ ਡਰਮ ਦੇ ਵਿੱਚ ਬੰਦ ਕਰ ਦਿੱਤਾ ਸੀ। ਇਸ ਤੋਂ ਬਾਅਦ ਹਾਲੇ 15-20 ਦਿਨ ਹੀ ਪਿੱਛੇ ਹੋਰ ਚੱਲਦੇ ਹਾਂ, ਇੰਦੌਰ ਦਾ ਰਾਜਾ ਰਘੁਵੰਸ਼ੀ ਕੇਸ ਹੋਇਆ ਸੀ। ਸੋਨਮ ਨੇ ਕਿਸ ਤਰੀਕੇ ਦੇ ਨਾਲ ਆਪਣੇ ਪਤੀ ਰਾਜਾ ਰਘੁਵੰਸ਼ੀ ਦੀ ਹੱਤਿਆ ਕਰਵਾ ਦਿੱਤੀ ਸੀ। ਘੁੰਮਣ ਫਿਰਨ ਦੇ ਲਈ ਗਈ ਸੀ ਤੇ ਹਨੀਮੂਨ ਦੇ ਉੱਤੇ ਹੀ ਆਪਣੇ ਪਤੀ ਦਾ ਕਤਲ ਕਰ ਦਿੱਤਾ ਸੀ। ਇਹ ਪਿਛਲੇ 6 ਮਹੀਨਿਆਂ ਦੇ ਉਹ ਤਿੰਨ ਵੱਡੇ ਕੇਸ ਨੇ, ਬੰਗਲੌਰ, ਮੇਰਠ ਤੇ ਇੰਦੌਰ ਵਾਲਾ, ਜਿਨ੍ਹਾਂ ਨੇ ਇੱਕ ਵਾਰ ਲੋਕਾਂ ਨੂੰ ਹੈਰਾਨ, ਪਰੇਸ਼ਾਨ ਔਰ ਡਰਾ ਕੇ ਰੱਖ ਦਿੱਤਾ ਸੀ। ਤੇ ਉਸੇ ਕੜੀ ਦੇ ਵਿੱਚ ਇੱਕ ਹੋਰ ਕੇਸ ਆ ਗਿਆ। ਹੁਣ ਉਹ ਕੇਸ ਦੀ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਔਰੰਗਾਬਾਦ ਦਾ, ਬਿਹਾਰ ਦੇ ਔਰੰਗਾਬਾਦ ਦਾ ਕੇਸ ਹੈ। ਕਿਸ ਤਰੀਕੇ ਨਾਲ ਗੂੰਜਾ ਨੇ ਆਪਣੇ ਪਤੀ ਨੂੰ ਟਿਕਾਣੇ ਲਗਾ ਦਿੱਤਾ, ਪੁਲਿਸ ਕੀ ਕਹਿ ਰਹੀ ਹੈ, ਸਾਰੀ ਗੱਲਬਾਤ ਸੁਣਦੇ ਹਾਂ।
अग्रतर अनुसंधान में यह बात सामने में आई कि गुंजा देवी का अपने सगे फूफा से पूर्व से अनैतिक संबंध चला आ रहा था। दोनों शादी नहीं करना चाह रहे थे। उसके फूफा जी के द्वारा पूर्व में कई बार गुंजा देवी के शादी को तोड़ दिया गया था, लेकिन अंततः गुंजा देवी की शादी उसके पापा के जोर से मृतक के साथ हो गई। गुंजा देवी और उसके फूफा जी जीवन सिंह के द्वारा लड़के की हत्या करने का निर्णय लिया गया। जीवन सिंह के द्वारा कुछ हथियारबंद युवकों को हायर किया गया, जिनके द्वारा गोली चलाई गई। गुंजा देवी के द्वारा युवक का लोकेशन दिया गया कि कब वो कहाँ किस ट्रेन से उतरेगा और हायर किए गए लड़कों के द्वारा उक्त रात को उस घटना को अंजाम दिया गया। इस संबंध में अभी 3 गिरफ्तारी हो गई है। गुंजा देवी की गिरफ्तारी हो गई है एवं 2 अन्य अभियुक्त जो इस घटना में शामिल थे उनकी गिरफ्तारी हो गई है। एक का नाम मुकेश शर्मा है, दूसरे का नाम जयशंकर चौबे है। ये दोनों जिला गढ़वा, राज्य झारखंड के रहने वाले हैं और गुंजा देवी की गिरफ्तारी हुई है। जीवन सिंह जो है वो फरार है एवं इस घटना में अन्य संलिप्त अभियुक्त भी अभी फरार चल रहे हैं, जिनकी जल्दी गिरफ्तारी कर ली जाएगी।